ਸਤਿ ਸ਼੍ਰੀ ਅਕਾਲ ਜੀ, ਮੈਂ ਈਸ਼ਾ ਸ਼ਰਮਾ ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਪੰਜਾਬ ਸਰਕਾਰ ਦੇ ਵੱਲੋਂ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਜਿਹੜੇ ਲੋਕ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਖਰਚ ਨਹੀਂ ਕਰ ਸਕਦੇ ਸੀ, ਲੱਖਾਂ ਰੁਪਇਆਂ ਦਾ ਖਰਚ ਆਉਂਦਾ ਸੀ, ਤਾਂ ਉਹਨਾਂ ਦੇ ਲਈ ਇਹ ਜਿਹੜੀ ਕਿ ਸਕੀਮ ਦੀ, ਇਸ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ। ਤਾਂ ਪੰਜਾਬ ਸਰਕਾਰ ਵੱਲੋਂ ਦਸ ਲੱਖ ਰੁਪਏ ਦੀ ਸਿਹਤ ਬੀਮਾ ਯੋਜਨਾ ਦੀ ਸ਼ੁਰੂਆਤ ਹੈ ਜਿਹੜੀ ਕਿ ਉਹ ਹੋ ਚੁੱਕੀ ਹੈ, ਜਿਨ੍ਹਾਂ ਵਾਰਡਾਂ ਦੇ ਵਿੱਚ ਕੈਂਪ ਲਗਾ ਕੇ ਪਰਚੀਆਂ ਵੀ ਦਿੱਤੀਆਂ ਜਾ ਚੁੱਕੀਆਂ ਨੇ। ਤਾਂ ਦੱਸ ਦਈਏ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਵਿਧਾਇਕ ਲਖਬੀਰ ਸਿੰਘ ਰਾਏ ਦੇ ਵੱਲੋਂ ਇਹ ਜਿਹੜੀ ਕਿ ਸੇਵਾ ਨਿਭਾਈ ਜਾ ਰਹੀ ਹੈ। ਵਾਰਡਾਂ ਦੇ ਵਿੱਚ ਕੈਂਪ ਲਗਾ ਕੇ ਪਰਚੀਆਂ ਦਿੱਤੀਆਂ ਗਈਆਂ ਨੇ। ਤਾਂ ਉਹਨਾਂ ਨੇ ਕਿਹਾ ਕਿ ਉਹ ਸੀ ਐਸ ਸੀ ਸੈਂਟਰਾਂ ਤੇ ਜਾ ਕੇ ਆਪਣਾ ਦਸ ਲੱਖ ਰੁਪਏ ਦਾ ਸਿਹਤ ਬੀਮਾ ਯੋਜਨਾ ਕਾਰਡ ਬਣਵਾ ਸਕਦੇ ਹਨ। ਇਹ ਅਪੀਲ ਵਿਧਾਇਕ ਲਖਬੀਰ ਸਿੰਘ ਰਾਏ ਦੇ ਵੱਲੋਂ ਲੋਕਾਂ ਨੂੰ ਜਿਹੜੀ ਕਿ ਉਹ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਉਹਨਾਂ ਨੇ ਅੱਗੇ ਕਿਹਾ ਕਿ ਕਾਰਡ ਬਣਨ ਤੋਂ ਬਾਅਦ ਪੂਰੇ ਪਰਿਵਾਰ ਨੂੰ ਦਸ ਲੱਖ ਰੁਪਏ ਤੱਕ ਦੀ ਸਿਹਤ ਬੀਮਾ ਯੋਜਨਾ ਦਾ ਲਾਭ ਮਿਲਣਾ ਸ਼ੁਰੂ ਹੋ ਜਾਵੇਗਾ। ਪੰਜਾਬ ਦੁਨੀਆ ਦਾ ਉਹ ਪਹਿਲਾ ਸੂਬਾ ਬਣ ਚੁੱਕਿਆ ਹੈ ਜਿੱਥੇ ਇਸ ਤਰ੍ਹਾਂ ਦੀ ਸਿਹਤ ਯੋਜਨਾ ਮੁਹੱਈਆ ਕਰਵਾਈ ਗਈ ਹੈ। ਇਸ ਲਈ ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਅਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦੇ ਧੰਨਵਾਦੀ ਹਾਂ। ਤਾਂ ਅਜਿਹਾ ਵਿਧਾਇਕ ਲਖਬੀਰ ਸਿੰਘ ਰਾਏ ਦੇ ਵੱਲੋਂ ਕਿਹਾ ਗਿਆ ਤੇ ਨਾਲ ਹੀ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਵੀ ਜਾਓ ਤੇ ਆਪਣੇ ਇਹ ਕਾਰਡ ਜਿਹੜੇ ਕਿ ਉਹ ਬਣਵਾ ਸਕਦੇ ਹੋ, ਜਿਸ ਦੇ ਜ਼ਰੀਏ ਤੁਹਾਡਾ ਇਲਾਜ ਬਿਲਕੁਲ ਮੁਫਤ ਹੋਵੇਗਾ, ਭਾਵੇਂ ਪ੍ਰਾਈਵੇਟ ਹਸਪਤਾਲ ਦੇ ਵਿੱਚ, ਭਾਵੇਂ ਸਰਕਾਰੀ ਹਸਪਤਾਲ ਦੇ ਵਿੱਚ। ਜਿੱਥੇ ਪਹਿਲਾਂ ਤੁਹਾਨੂੰ ਲੱਖਾਂ ਰੁਪਏ ਖਰਚਣੇ ਪੈਂਦੇ ਸੀ, ਤਾਂ ਹੁਣ ਤੁਹਾਡਾ ਇਸ ਕਾਰਡ ਦੇ ਜ਼ਰੀਏ ਇਲਾਜ ਬਿਲਕੁਲ ਮੁਫਤ ਕੀਤਾ ਜਾਵੇਗਾ। ਇਹ ਸਿਰਫ ਮਾਨ ਸਰਕਾਰ ਦੀ ਬਦੌਲਤ ਹੀ ਹੋ ਰਿਹਾ ਹੈ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਪਹਿਲਾ ਸੂਬਾ ਬਣ ਚੁੱਕਿਆ ਦੁਨੀਆ ਦਾ ਅਜਿਹਾ ਜਿੱਥੇ ਕਿ ਇਸ ਯੋਜਨਾ ਦੀ ਸ਼ੁਰੂਆਤ ਹੋ ਚੁੱਕੀ ਹੈ।
ਅੱਜ ਅਸੀਂ ਖੜੇ ਆ ਸਰਹਿੰਦ ਮੰਡੀ ਲਕਸ਼ੇ ਕੰਪਿਊਟਰ ਸੈਂਟਰ ਤੇ, ਜਿੱਥੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਉਹਦੇ ਤਹਿਤ ਜਿਹੜੇ ਹੈਲਥ ਕਾਰਡ ਬਣਾਏ ਜਾ ਰਹੇ ਨੇ। ਸਾਡੇ ਸਾਰੇ ਵਲੰਟੀਅਰ ਸਾਹਿਬਾਨ, ਸਾਡੇ ਯੂਥ ਦਾ ਪ੍ਰਧਾਨ ਭੱਟੀ ਸਾਹਿਬ ਔਰ ਵੀਰ ਜੀ ਖੜੇ ਆ। ਅਸੀਂ ਅੱਜ ਜਿੰਨੇ ਵੀ ਸਾਡੇ ਕੋਲ ਹੈਲਥ ਕਾਰਡ ਬਣਾਉਣ ਲਈ ਆ ਰਹੇ ਨੇ, ਇਹ ਹੈਲਥ ਕਾਰਡ ਵਾਰਡ ਨੰਬਰ ਸੋਲਾਂ, ਅਠਾਰਾਂ ਤੇ ਝਗੜਾ ਤੇਰਾਂ ਤੇਰਾਂ ਨੰਬਰ ਇਹ ਬਣ ਰਹੇ ਨੇ ਔਰ ਲੋਕਾਂ ਵਿੱਚ ਬਹੁਤ ਉਤਸ਼ਾਹ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਕਿ ਦੇਖੋ, ਜਿਹਨੂੰ ਨਾ ਭਰਦੇ ਨਾਲ ਦੀ ਨਾਲ ਸਲਿੱਪ ਆ ਜਾਂਦੀ ਹੈ। ਇਹ ਸਲਿੱਪ ਲੈ ਕੇ ਫਿਰ ਜਿਹੜਾ ਇਹਦਾ ਹੈਲਥ ਕਾਰਡ ਜਿਹੜਾ ਬਣਨਾ ਹੈ।
ਬਹੁਤ ਵਧੀਆ ਔਰ ਨਵੀਂ ਟੈਕਨੀਕ ਨਾਲ ਜਿਹੜੇ ਹੈਲਥ ਕਾਰਡ ਬਣ ਰਹੇ ਨੇ। ਤੁਸੀਂ ਦੇਖੋਗੇ ਆ ਨਿਕਲੇ ਪਰਚੀ, ਪਰਿਵਾਰ ਦੀ ਪਰਚੀ ਆ ਗਈ। ਇਹਦੇ ਵਿੱਚ ਸਾਰਾ ਜਿਹੜਾ ਵੇਰਵਾ ਹੁੰਦਾ ਔਰ ਜਿਹੜਾ ਕਾਰਡ ਬਣਨਾ ਇਹ ਤੋਂ ਬਾਅਦ ਫਿਰ ਉਹ ਕਾਰਡ ਬਣ ਕੇ ਤਿਆਰ ਹੋ ਜਾਣਾ ਔਰ ਫਿਰ ਦਸ ਲੱਖ ਰੁਪਏ ਦਾ ਇਲਾਜ ਉਹ ਪਰਿਵਾਰ ਨੂੰ ਜਿਹੜਾ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਣਾ। ਹਿੰਦੁਸਤਾਨ ਦੇ ਵਿੱਚ ਪੰਜਾਬ ਪਹਿਲਾ ਸੂਬਾ ਹੈ ਜਿੱਥੇ ਇਹ ਯੋਜਨਾ ਸਟਾਰਟ ਕੀਤੀ ਗਈ ਹੈ। ਦਸ ਲੱਖ ਦੀ ਹੈਲਥ ਯੋਜਨਾ ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ, ਉਹ ਪੰਜਾਬ ਹੀ ਹੈ ਹਿੰਦੁਸਤਾਨ ਦਾ ਸੂਬਾ ਜਿੱਥੇ ਸਟਾਰਟ ਹੋਈ ਹੈ। ਸੋ ਅਸੀਂ ਧੰਨਵਾਦ ਕਰਾਂਗੇ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦਾ। ਤੁਸੀਂ ਆ ਦੇਖਦੇ ਹੋ ਕਿ ਆਹ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸਾਡੇ ਜਿਹੜੇ ਹਰਮਨ ਪਿਆਰੇ ਮੁੱਖ ਮੰਤਰੀ, ਉਹਨਾਂ ਦੀ ਫੋਟੋ ਵੀ ਨਾਲ ਆਉਂਦੀ ਹੈ ਤੇ ਨਾਲ ਦੀ ਨਾਲ ਸਾਡੇ ਲੋਕਾਂ ਦੇ ਕਾਰਡ ਵੀ ਬਣਦੇ ਨੇ। ਔਰ ਜਦੋਂ ਕਾਰਡ ਬਣ ਗਿਆ ਫਿਰ ਜਿਹੜੀ ਤੁਹਾਡੀ ਟੈਨਸ਼ਨ ਹੈ, ਵਾਹਿਗੁਰੂ ਨਾ ਕਰੇ, ਪ੍ਰਮਾਤਮਾ ਨਾ ਕਰੇ, ਪ੍ਰਭੂ ਨਾ ਕਰੇ ਕਿਸੇ ਦੇ ਪਰਿਵਾਰ ਤੇ ਕੋਈ ਵਿਪਤਾ ਆਵੇ, ਲੇਕਿਨ ਜੇ ਕੋਈ ਕਿਉਂਕਿ ਕੁਦਰਤੀ ਹੈ ਆ ਜਾਵੇ ਤਾਂ ਹੁਣ ਸਾਰਾ ਜੁੰਮਾ ਪੰਜਾਬ ਸਰਕਾਰ ਲੈਂਦੀ ਹੈ। ਜਿਵੇਂ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਹਿੰਦੇ ਆ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਹੁਣ ਰੰਗਲੇ ਪੰਜਾਬ ਦੇ ਨਾਲ ਸਿਹਤਮੰਦ ਪੰਜਾਬ ਵੀ ਹੋ ਗਿਆ। ਸੋ ਬਹੁਤ ਵੱਡੀ ਯੋਜਨਾ ਹੈ। ਮੈਂ ਸਾਰੀ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਅਸੀਂ ਹਰ ਇੱਕ ਦਾ ਇਹ ਕਾਰਡ ਬਣਾਵਾਂਗੇ। ਜਿਵੇਂ ਅਸੀਂ ਪਹਿਲਾਂ ਤੁਸੀਂ ਸਰਕਾਰ ਬਣਾਈ ਔਰ ਸਾਡੇ ਜੁੰਮੇ ਲਾਇਆ, ਅਸੀਂ ਸਾਰੇ ਪਰਿਵਾਰਾਂ ਨੂੰ ਜਿਹੜੀ ਬਿਜਲੀ ਮੁਫਤ ਦਿੱਤੀ, ਤਿੰਨ ਸੌ ਯੂਨਿਟ ਹਰ ਇੱਕ ਪਰਿਵਾਰ ਨੂੰ ਦਿਆ, ਉਹਦੇ ਵਿੱਚ ਨਹੀਂ ਦੇਖਿਆ ਨੀਲਾ, ਪੀਲਾ, ਚਿੱਟਾ ਕਾਰਡ ਕੋਈ ਨਹੀਂ ਦੇਖਿਆ ਗਿਆ। ਇਸ ਤਰ੍ਹਾਂ ਇਹ ਹੈ ਹਰ ਇੱਕ ਪਰਿਵਾਰ ਨੂੰ ਮੁੱਖ ਮੰਤਰੀ ਸਿਹਤ ਯੋਜਨਾਵਾਂ ਦਾ ਜਿਹੜਾ ਲਾਭ ਮਿਲੂਗਾ, ਦਸ ਲੱਖ ਰੁਪਏ ਦਾ ਲਾਭ ਮਿਲੂਗਾ। ਔਰ ਇਹਦੇ ਵਿੱਚ ਮੈਂ ਇੱਕ ਦੱਸਣਾ ਚਾਹੁੰਦਾ ਕਿ ਸਰਕਾਰੀ ਹਸਪੀਟਲਾਂ ਦੇ ਨਾਲ ਨਾਲ ਤਕਰੀਬਨ ਸਾਢੇ ਛੇ ਸੌ ਪ੍ਰਾਈਵੇਟ ਹਸਪੀਟਲ ਨੇ। ਤੁਸੀਂ ਇਹ ਦੇਖੋਗੇ ਕਿ ਇਹ ਪਹਿਲੀ ਯੋਜਨਾ ਹੈ ਜਿੱਥੇ ਪ੍ਰਾਈਵੇਟ ਹਸਪੀਟਲ ਵੀ ਜਿਹੜਾ ਇਹ ਇਲਾਜ ਕਰਨਗੇ। ਦਸ ਲੱਖ ਤੁਹਾਡਾ ਕਾਰਡ ਲੈ ਕੇ ਜਾਣਾ, ਹੁਣ ਪੈਸੇ ਲੈਣ ਦੀ ਜਾਂ ਕਿਸ ਤੋਂ ਉਧਾਰ ਫੜਨ ਦੀ ਜਾਂ ਆਪਣੇ ਗਹਿਣੇ ਵੇਚਣ ਦੀ, ਜ਼ਮੀਨ ਗਹਿਣੇ ਰੱਖਣ ਦੀ ਹੁਣ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਰਹਿਣੀ।
ਪੰਜਾਬ ਅਪਡੇਟਸ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।